ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਕਿ ਇੱਕ ਵਾਰ ਫਿਰ ਗੈਂਗਵਾਰ ਹੋਈ ਹੈ। ਪੰਜਾਬ ਦੇ ਵਿੱਚ ਗੈਂਗਵਾਰ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਕੈਂਟ ਦੇ ਬੱਸ ਸਟੈਂਡ ਤੋਂ ਸਾਹਮਣੇ ਆਇਆ ਹੈ। ਜਦੋਂ ਦੋ ਵਿਅਕਤੀ ਕੋਈ ਆਪਣੇ ਨਿੱਜੀ ਕੰਮ ਦੇ ਲਈ ਛਾਵਨੀ ਦੇ ਵਿੱਚ ਬੱਸ ਸਟੈਂਡ ਤੱਕ ਪੁੱਜਦੇ ਹਨ ਤਾਂ ਕੰਮ ਕਰਕੇ ਵਾਪਸ ਆਪਣੇ ਘਰ ਨੂੰ ਪਰਤਦੇ ਹਨ ਤਾਂ ਉਹਨਾਂ ਉੱਤੇ ਹਮਲਾ ਹੋ ਜਾਂਦਾ ਹੈ। ਹਮਲੇ ਦੇ ਵਿੱਚ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਜਾਂਦਾ ਹੈ ਤੇ ਉਸ ਦਾ ਸਾਥੀ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੰਦਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਸ ਦੇ ਦੂਜੇ ਸਾਥੀ ਨੇ ਦੱਸਿਆ ਕਿ ਜਦੋਂ ਉਹ ਡੀਏਵੀ ਕਾਲਜ ਦੇ ਚੌਂਕ ਤੇ ਪਹੁੰਚੇ ਤਾਂ ਉਹਨਾਂ ਦੇ ਬਰਾਬਰ ਇੱਕ ਸਵਿਫਟ ਗੱਡੀ ਆ ਜਾਂਦੀ ਹੈ ਤੇ ਜਿਸ ਦੇ ਵਿੱਚ ਚਾਰ ਵਿਅਕਤੀ ਬੈਠੇ ਹੋਏ ਸਨ। ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਨੇ ਉਹਨਾਂ ਦੇ ਲਾਗੇ ਆ ਕੇ ਫਾਇਰ ਕਰ ਦਿੱਤਾ ਤੇ ਜਿਸ ਦੇ ਵਿੱਚ ਇੱਕ ਵਿਅਕਤੀ ਘਾਇਲ ਹੋ ਗਿਆ ਹੈ। ਫਿਰੋਜ਼ਪੁਰ ਦੇ ਵਿੱਚ ਗੁੰਡਾਗਰਦੀ ਦਾ ਇੰਤਹਾ ਹੋ ਚੁੱਕਾ ਹੈ। ਆਏ ਦਿਨ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਫਿਰੋਜ਼ਪੁਰ ਤੋਂ Punjab TV Prime ਦੇ ਲਈ ਅਮਨ ਦੀ ਰਿਪੋਰਟ।
ਆ ਰਹੇ ਸੀ ਡੀਏਵੀ ਕਾਲਜ ਗਰਲ ਸਕੂਲ ਆਂਦੇ ਹੋਏ ਚਾਰ ਲੜਕੇ ਸਵਿਫਟ ਤੇ ਆਏ ਨੇ, ਸਵਿਫਟ ਕਾਰ ਤੇ ਫੈਰ ਮਾਰ ਕੇ ਫਰਾਰ ਹੋ ਗਏ।
ਕਿੰਨੇ ਫਾਇਰ ਲੱਗੇ ਆ?
ਫੈਰ ਨੇ ਸਾਨੂੰ ਤਿੰਨ ਚਾਰ ਵਾਰ।
ਤੁਸੀਂ ਕਾਹਦੇ ਤੇ ਸੀਗੇ?
ਅਸੀਂ ਮੋਟਰਸਾਈਕਲ ਤੇ।
ਉਹ ਕਾਹਦੇ ਤੇ ਸੀਗੇ?
ਉਹ ਸਵਿਫਟ ਕਾਰ ਤੇ ਸੀ।
ਤੇ ਕਿੰਨੇ ਜਣੇ ਜ਼ਖਮੀ ਹੋਏ ਆ?
ਜ਼ਖਮੀ ਇੱਕ ਜਣੇ।
ਕਿੱਥੇ ਗੋਲੀ ਲੱਗੀ ਆ?
ਗੋਲੀ ਮੇਰਾ ਇਹ ਚੀਜ਼ ਤੇ ਬਾਅਦ ਕੇ ਬਾਕੀ ਦੇਖਣਾ ਪੈ।
ਹੂੰ।
ਪਤਾ ਲੱਗਿਆ ਭਾਜੀ ਕੌਣ ਕੌਣ ਸੀਗੇ?
ਨਹੀਂ ਵੀਰੇ, ਅਣਪਛਾਤੀ ਸੀ।
ਜਿਹਦੇ ਗੋਲੀ ਵੱਜੀ ਉਹਦਾ ਨਾਂ ਕੀ ਹੈ ਜੀ?
ਲਵਿਸ਼।
ਕੋਈ ਉਹਦੀ ਕੋਈ ਪਹਿਲਾਂ ਵੀ ਦੁਸ਼ਮਣੀ ਕੋਈ ਚੱਲਦੀ ਕਿਸੇ
ਨਾ ਨਾ ਕੋਈ ਨਹੀਂ।
ਕੋਈ ਕਾਰ ਪਛਾਣੀ, ਕੋਈ ਨੰਬਰ ਜਾਂ ਕੁਝ ਹੋਰ?
ਕਾਰ ਸਵਿਫਟ ਕਾਰ PB 05 ਇੱਥੋਂ ਦਾ ਨੰਬਰ ਹੈ local ਦੇ।
ਨੰਬਰ ਠੀਕ ਹੈ। ਤੁਸੀਂ ਕਿੱਥੇ ਜਾ ਰਹੇ ਸੀ?
ਅਸੀਂ ਬੱਸ ਅੱਡੇ ਤੋਂ ਵਾਪਸ ਆ ਰਹੇ ਸੀ ਘਰ।
ਘਰ ਨੂੰ। ਤੇ ਉਹ ਕਾਰ ਅੱਗੇ ਜਾ ਰਹੀ ਸੀ ਕਿ ਰਸਤੇ 'ਚ ਕਿਤੇ ਟਕਰਾ?
ਕਾਰ ਵੀ ਸਾਡੇ ਨਾਲ ਨਾਲ ਆਈ ਪਿੱਛੇ, ਬੈਕ ਬੈਕ ਪਿੱਛਾ ਕੀਤਾ ਮਨ
ਅੱਛਾ, ਬਰਾਬਰ।
ਠੀਕ।
ਤੁਹਾਡਾ ਕੀ ਨਾਮ ਹੈ ਸਰ?
ਸਾਰਾ ਮਾਰਚ।
ਇਹ ਲਵਿਸ਼ ਨਾਂ ਦਾ ਮੁੰਡਾ, ਇਹ ਮੋਟਰਸਾਈਕਲ ਤੇ ਆ ਰਿਹਾ ਸੀ, ਉਹਦੇ ਵਿੱਚ ਗੱਡੀ ਵੱਜੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਫਾਇਰ ਕੀਤਾ।
ਕਿੰਨੇ ਲੋਕ ਸੀਗੇ ਜਿਹੜੇ ਗੱਡੀ ਚ ਆਏ ਸੀ ਸਰ?
ਚਾਰ ਸੀ।
ਤੇ ਕਿੰਨੇ ਜਣਿਆਂ ਦੇ ਗੋਲੀ ਵੱਜੀ ਹੈ?
ਇੱਕੋ ਇੱਕ ਲੜਕਾ ਸੀਗਾ, ਮੋਟਰਸਾਈਕਲ ਚਲਾ ਰਿਹਾ ਸੀ।